ਪਿੰਡ ਦੀ ਭਲਵਾਨੀ ਦੀ ਗੱਲ ਕਰੂੰਗਾ, ਸੰਘਰਸ਼ ਦੀ ਗੱਲ ਕਰੂੰਗਾ। ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗੁਰੂਆਂ ਨੇ, ਹਰਬੰਸ ਸਿੰਘ ਰੁਸਤਮ ਹਿੰਦ, ਉਹਨਾਂ ਦੀ ਸਾਰੀ ਦੇਣ ਆ, ਜਿਹਦੇ ਵਿੱਚੋਂ ਕੋਈ DSP ਨਿਕਲਦਾ ਉਸ ਪਿੰਡ ਚੋਂ, ਕੋਈ SP ਨਿਕਲਦਾ, ਕੋਈ ਥਾਣੇਦਾਰ ਨਿਕਲਦੇ ਆ, ਕੋਈ ਬਿਜਲੀ ਬੋਰਡ ਚ ਜੌਬਾਂ ਨਿਕਲਦੀਆਂ ਉੱਥੋਂ ਅਖਾੜੇ ਚੋਂ ਭਲਵਾਨੀ ਦੇ ਸਿਰ ਤੇ। ਤੇ ਉਹ ਭਲਵਾਨ ਹੁਣੀ, ਮੈਂ ਹਲਕਾ ਸੀਗਾ ਜੀ। ਮੈਨੂੰ ਕਹਿੰਦੇ ਭਈ ਤੂੰ ਤੇ ਤਕੜਾ ਨਹੀਂ ਹੋਣਾ ਝੱਲੋ, ਤੂੰ ਰਹਿਣ ਦੇ। ਮੈਂ ਉਹ ਸਾਰੇ ਏਦਾਂ ਦਾਇਰਾ ਬੰਨ੍ਹ ਕੇ ਮਿਹਨਤ ਕਰਦੇ ਹੁੰਦੇ ਸੀਗੇ, ਮੈਂ ਪਰੇ ਜਾ ਕੇ ਕੱਲੇ ਨੇ ਮਿਹਨਤ ਲਾਈ ਜਾਣੀ।
ਕਿਆ ਬਾਤ ਹੈ।
ਉਹ ਜਿਹੜੇ ਦਾਇਰੇ 'ਚ ਸੀ, ਉਹਨਾਂ ਨੇ ਭਲਵਾਨ ਹੋਣਾਂ ਦੇ ਹੁੰਦਿਆਂ ਤੇ ਕਰਨੀ ਮਿਹਨਤ, ਮੈਂ ਚੱਲਣ ਦੇ, ਦੇ ਤੇਰੇ ਦੀ, ਦੇ ਤੇਰੇ ਦੀ।
ਕਰੀ ਜਾਣੀ।
ਸਾਰਿਆਂ ਨੂੰ ਵਧੀਆ ਬਾਡੀ ਬਣਾਇਆ ਤਾਂ ਭਲਵਾਨ ਹੋਣੀ ਬਹੁਤ ਜ਼ਿਆਦਾ ਖੁਸ਼ ਹੋਏ ਮੇਰੇ ਤੋਂ। ਇਹ ਭਲਵਾਨ ਹੋਣਾਂ ਦਾ ਹੀ ਨਾਂ ਆ ਜ਼ਿਆਦੇ। ਤੇ ਫੇਰ ਪ੍ਰਿੰਸੀਪਲ ਕਸ਼ਮੀਰਾ ਸੂਹ, PR ਸੌਂਧੀ, ਇਹ ਫਗਵਾੜੇ ਰਹਿਣ ਲੱਗ ਪਏ, ਅਖਾੜਾ ਵੀ ਉੱਥੇ ਚਲੇ ਗਿਆ। ਜੀ। 15 ਸਾਲ ਅਖਾੜਾ ਬੰਦ ਰਿਹਾ। ਮੁੜ ਕੇ ਇੰਨਾ ਸੰਘਰਸ਼ ਕੀਤਾ, ਸਾਰਾ ਕੁਝ ਕੀਤਾ। ਇਹ ਗਰੀਬੀ ਚੋਂ ਜਾਂ ਅਮੀਰੀ ਚੋਂ ਇਹ ਚੀਜ਼ ਨਹੀਂ ਆਉਂਦੀ। ਤੁਸੀਂ ਰੂਹ ਨਾਲ ਕਰੋ, ਹਾਂ, ਸਭ ਕੁਝ ਮਿਲ ਜਾਂਦਾ।
ਲਗਨ
ਮਿਹਨਤ ਦਾ ਨਾਂ, ਮਿਹਨਤ ਆ ਤੇ ਫਲ ਤਾਂ ਹੀ ਲੱਗਦਾ। ਫਿਰ 15 ਸਾਲ ਅਖਾੜਾ ਬੰਦ ਹੋਣ ਦੇ ਨਾਲ ਹੋਰ ਮੁੰਡੇ ਸੀਗੇ ਤੇ ਮੇਰੇ ਬੇਟੇ ਨੇ ਜਦ ਸ਼ੁਰੂ ਕੀਤਾ, ਸਾਡੇ ਪਿੰਡ ਦੇ, ਘਰ ਦੇ ਵਿੱਚ ਭਲਵਾਨੀ ਆ ਫੈਮਿਲੀ 'ਚ ਹੀ। ਤੇ PR ਸੌਂਧੀ ਮੇਰਾ ਵੱਡਾ ਭਾਈ ਇੰਡੀਆ ਦਾ ਚੈਂਪੀਅਨ ਆ ਉਦੇ ਚੰਦ। ਤੇ ਫਿਰ ਮੇਰੇ ਬੇਟੇ ਨੇ ਮਿਹਨਤ ਸ਼ੁਰੂ ਕੀਤੀ, ਭਲਵਾਨ ਹੋਣੀ ਆਸ਼ੀਰਵਾਦ ਦਿੱਤਾ ਬੜਿਆਂ ਨੇ, ਹਰਬੰਸ ਸਿੰਘ ਹੋਣੀ, ਤੇ ਉਹ ਇੰਟਰਨੈਸ਼ਨਲ ਭਲਵਾਨ ਬਣਿਆ ਹਰਜੀਤ ਸੌਂਧੀ। ਤੇ ਅਸੀਂ ਇੱਥੇ ਆ, ਮੈਂ ਦੋ ਵਾਰੀ ਪੰਜਾਬ ਦਾ ਚੈਂਪੀਅਨ ਆ, ਮੇਰੇ ਚਾਚੇ ਦਾ ਲੜਕਾ ਉਹ ਵੀ ਪੰਜਾਬ ਦਾ ਚੈਂਪੀਅਨ ਸਾ, ਤੇ ਇੱਥੇ ਤੱਕ ਆਈ ਆ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਕੋਈ ਗਰੀਬ ਅਮੀਰ ਹੈ ਨਹੀਂ, ਨਾ ਫਰਕ ਰੱਖੋ, ਨਾ ਕੋਈ ਵੀ ਗੱਲ ਹੈ ਨਹੀਂ। ਤੇ ਹੁਣ ਦੀ ਜਿਹੜੀ ਭਲਵਾਨੀ ਆ, ਜੇ ਮੈਂ ਦੇਖਦਾ ਮੁੰਡਿਆਂ ਨੂੰ, ਕਬੱਡੀ ਵਾਲਿਆਂ ਨੂੰ, ਗੁੱਸਾ ਨਾ ਕਰਿਓ, ਗੁੱਸਾ ਨਾ ਕਰਿਓ ਪੁੱਤ, ਇਹ ਬਹੁਤ ਬਹੁਤ ਜ਼ਰੂਰੀ ਆ। ਉਹ ਚੀਜ਼ਾਂ ਨਾ ਯੂਜ਼ ਕਰੋ ਜਿਹੜੀਆਂ ਤੁਹਾਨੂੰ ਫੁਲਾਉਂਦੀਆਂ, ਫੁਲਾਉਂਦੀਆਂ। ਉੱਦਾਂ ਨੇਚਰਲੀ ਚੀਜ਼ ਖਾਓ, ਉਹਦੇ ਨਾਲ ਸਟਰੋਂਗਲੀ ਮਿਹਨਤ ਕਰੋ, ਤੁਸੀਂ ਲੋਹੇ ਵਰਗੇ ਹੋਣਾ। ਮੈਂ ਦੇਖਦਾ ਪੱਟੀਆਂ ਹੀ ਪੱਟੀਆਂ ਬੰਨ੍ਹੀ ਹੋਈਆਂ, ਪੱਟੀਆਂ ਹੀ ਪੱਟੀਆਂ, ਮੈਨੂੰ ਬਹੁਤ ਦੁੱਖ ਆਉਂਦੀ ਆ। ਉਹ ਸਿਰਫ ਤੁਹਾਡੀ ਖੁਰਾਕ ਦਾ ਫਰਕ ਆ। ਤੁਸੀਂ ਇੰਨਾ ਆ, ਤੁਸੀਂ ਸਾਨੂੰ ਇੰਨਾ ਮਾਣ ਆ ਭਲਵਾਨੀ ਦਾ, ਸਾਡੀ ਭਲਵਾਨੀ ਦੀ ਮਹਾਰਾਜ ਦੀ ਬੀੜ ਦੇ ਅੰਦਰ ਨਾਂ ਆ।
ਜੀ।
ਮਸਕੀਨ ਭਲਵਾਨ, ਮਸਕੀਨਾ ਭਲਵਾਨ ਦੀ ਬੀੜ ਦੇ ਅੰਦਰ ਨਾਂ ਆ, ਉਹਨਾਂ ਦੀ ਕੁਰਬਾਨੀ ਸੀ। ਉਹ ਇੱਕ ਬਹੁਤ ਗਰੀਬ ਤੋਂ, ਮਾੜੇ ਤੋਂ ਹਰ ਗਿਆ ਸੀਗਾ। ਉਹਨੂੰ ਪੁੱਛਿਆ ਸਾ, ਉਹਦੀਆਂ ਲੜਕੀਆਂ ਵਿਆਹੁਣੇ ਵਾਲੀਆਂ, ਉਹ ਰਾਜੇ ਦਾ ਮੱਲ ਸੀ। ਉਹਨੂੰ ਕਿਹਾ ਸਾ ਵੀ ਜਿਹੜਾ ਮੇਰੇ ਮਸਕੀਨੇ ਨਾਲ ਘੁਲੂਗਾ ਈ, ਉਹਨੂੰ ਮੈਂ ਇੰਨੀਆਂ ਮੋਹਰਾਂ ਦੇਊਗਾ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਮਰ ਤਾਂ ਜਾਣਾ ਈ ਆ ਤੇ ਤੂੰ ਆਪਣੀਆਂ ਲੜਕੀਆਂ ਦਾ ਵਿਆਹ ਕਰ ਦਈਂ, ਹੈਂ। ਤੇ ਉਹ ਮਸਕੀਨੇ ਨੇ ਪੁੱਛਿਆ ਉਹਨੂੰ ਵੀ ਕੀ ਅਸਲੀ ਗੱਲ ਕੀ ਆ? ਕਹਿੰਦਾ, ਉਹ ਕੋਲ ਨੂੰ ਹੋ ਕੇ ਕਹਿੰਦਾ, ਤੜਫਾਈਂ ਨਾ ਬਹੁਤਾ ਚਿਰ, ਤੜਫਾਈਂ ਨਾ, ਮਾਰ ਦਈਂ ਛੇਤੀ। ਉਹ ਕਹਿੰਦਾ, ਗੱਲ ਕੀ? ਉਹਨੇ ਦੱਸਿਆ ਆਪਣੀ ਹਿਸਟਰੀ। ਉਹ ਕਹਿੰਦਾ, ਮੈਂ ਏਦਾਂ ਟੱਪਣਾ, ਭਲਵਾਨ ਦੇਖੋ ਜਿਹਦੇ ਨਾਲ ਘੁਲਦਾ ਨਹੀਂ ਸੀ ਕੋਈ। ਉਹ ਕਹਿੰਦਾ, ਮੈਂ ਏਦਾਂ ਟੱਪਣਾ, ਮੈਂ ਪਿੱਛੇ ਨੂੰ ਡਿੱਗ ਪਿਆ, ਮੇਰੇ ਹਿੱਕ ਤੇ ਬਹਿ ਜਾਂਦਾ ਉਸ। ਇਸ ਕਰਕੇ ਫਿਰ ਗੁਰੂ ਅਰਜਨ ਦੇਵ ਜੀ ਆਪ ਉੱਥੇ ਜਾ ਕੇ ਹਿਸਟਰੀ ਲਿਖੀ ਸੀ। ਇਹਨਾਂ ਭਲਵਾਨਾਂ ਨੂੰ, ਕਬੱਡੀ ਪਲੇਅਰਾਂ ਨੂੰ, ਉਹਨੂੰ ਯਾਦ ਰੱਖ ਕੇ ਇਹ ਚੰਗੀ ਮਿਹਨਤ ਕਰੋ, ਚੰਗਾ ਖਾਓ, ਚੰਗੇ ਰਹੋ।
ਤੇ ਤੁਸੀਂ ਇੱਕ ਦੱਸਿਓ, ਜਿਹੜੇ ਸਾਡੇ ਦਾਰਾ ਸਿੰਘ ਭਲਵਾਨ ਸੀ, ਹਾਂਜੀ। ਜਾਂ ਉਹਦਾ ਪਰਿਵਾਰ ਸੀ ਰੰਧਾਵੇ ਹੋਣੀਂ, ਜਾਂ ਹੋਰ ਜਿਹੜੇ ਰੁਸਤਮੇ ਹਿੰਦ ਸੀ ਪੰਜਾਬ ਦੇ, ਹਾਂਜੀ। ਉਹਨਾਂ ਨਾਲ ਵੀ ਕਿਸੇ ਨਾਲ ਤੁਸੀਂ ਜਿਹੜੀ ਆ ਉਹ ਜੱਫਾ ਲਾਇਆ ਉਹਨਾਂ ਨਾਲ ਜਾਂ ਉਹਨਾਂ ਦੇ ਅਖਾੜੇ 'ਚ ਕਦੀ ਗਏ ਹੋ?
ਨਹੀਂ, ਉਹ ਸਾਡੇ ਜਿਹੜੇ ਦਾਰਾ ਸਿੰਘ ਸੀ, ਸਾਡੇ ਗੁਰੂ ਸਾਹਿਬ ਦੇ, ਹਰਬੰਸ ਸਿੰਘ ਦੇ ਸ਼ਾਗਿਰਦ ਸੀ। ਉਹ ਆਉਂਦੇ ਸੀ, ਉਹ ਵੀ ਆ ਕੇ ਜਦ ਉਹਨੂੰ ਆ ਕੇ ਉਹ ਦਾਰਾ ਸਿੰਘ ਨੇ ਆਉਣਾ ਤਾਂ ਉਹ ਪੌਂਦੀਆਂ ਪਾਸੇ ਬੈਠੇ ਰਹਿਣਾ। ਉਹਨਾਂ ਨੂੰ ਬਾਕੀ ਦੇ ਕੰਮੇ ਹੀ ਭੁੱਲ ਜਾਂਦੇ ਸੀਗੇ। ਉਹ ਕੰਮੇ ਭੁੱਲ ਜਾਂਦੇ ਸੀ ਵੀ ਮੈਂ ਹੋਰ ਵੀ ਕੰਮ ਆ। ਇੱਕ ਵਾਰੀ ਉਹ ਉਹਦਾ ਜਿਹੜਾ ਮਾਰ ਦਿੱਤਾ ਆਪਣੇ ਧਰਮਿੰਦਰ ਦਾ, ਵਰਿੰਦਰ।
ਹਾਂਜੀ।
ਉਹ ਲੈ ਕੇ ਆਇਆ ਸੀ, ਉਹ ਕਹਿੰਦਾ, "ਭਲਵਾਨ ਜੀ, ਟਾਈਮ ਹੋ ਜਾਣਾ, ਗਾਹਾਂ ਵੀ ਜਾਣਾ।" ਉਹ ਕਹਿੰਦਾ, "ਛੱਡ ਪਰੇ ਉਹ ਬਾਕੀ ਦੇ ਟਾਈਮਾਂ ਨੂੰ।" ਤੇ ਉਹ ਸਾਡੇ ਇੱਥੇ ਆਉਂਦੇ ਹੁੰਦੇ ਸੀ, ਮੈਂ ਉਹਨਾਂ ਨਾਲ, ਉਹਨਾਂ ਨਹੀਂ, ਮੈਂ ਤਾਂ ਉਹਨਾਂ ਦਾ ਸ਼ਾਗਿਰਦ ਸਾਂ। ਮੇਰਾ ਬੇਟਾ ਜ਼ਰੂਰ ਤਕੜਾ ਹੋਇਆ, ਇਹਦੇ ਸਾਰਿਆਂ ਨਾਲ ਕੁਸ਼ਤੀਆਂ ਲੜੀਆਂ ਉਹਨੇ। ਸਾਡੇ ਪਿੰਡ ਦੇ ਵਿੱਚ ਸਾਰੇ ਹੋਰ ਵੀ ਬਹੁਤ ਆ, ਇਹ ਪੰਜਾਬ ਲੈਵਲ ਤੇ ਬਹੁਤ ਆ, ਤਕੜੇ ਬਹੁਤ ਆ। Thank you ਆ ਉਹਨਾਂ ਭਲਵਾਨ ਹੋਣਾਂ ਦਾ। ਜੜ੍ਹ ਨਾ ਛੱਡਿਓ। ਬਹੁਤ ਮੁੰਡੇ ਸਾਡੇ ਹੀ ਅਖਾੜੇ ਚੋਂ ਜਿੱਤ ਕੇ ਉਹ ਅਫਸਰ ਵੀ ਲੱਗੇ ਹੋਏ ਆ, ਉਹ ਜੜ੍ਹ ਛੱਡ ਕੇ ਨਾਂ ਵੀ ਤੇ ਭੁੱਲ ਜਾਂਦੇ ਆ ਲੈਣਾ ਜੜ੍ਹ ਦਾ।
ਆ ਸਟੈਨਲੇ ਪਾਰਕ ਦੇ ਵਿੱਚ, ਸਟੈਨਲੇ ਪਾਰਕ ਦੇ ਵਿੱਚ ਆ ਕੇ ਆਪਣਾ ਮਨੋਰੰਜਨ ਕਰ ਰਹੇ ਹਾਂ, ਕਿਉਂਕਿ ਛੁੱਟੀ ਦਾ ਦਿਨ ਸੀ। ਸਾਰਿਆਂ ਨੇ ਪਲਾਨ ਕੀਤੀ ਕਿ ਚਲੋ ਅੱਜ ਘੁੰਮ ਫਿਰ ਕੇ ਆਉਂਦੇ ਹਾਂ, ਔਰ ਇਹਨਾਂ ਸਾਥੀਆਂ ਨੇ ਇਸ ਚੀਜ਼ ਨੂੰ ਸਮਝਿਆ ਤੇ ਅਸੀਂ under the guidance of Principal Maluk Chand Kaler ਇੱਥੇ ਆ ਕੇ ਇਹਨੇ ਸਾਨੂੰ ਬਹੁਤ ਕੁਝ ਸਿਖਾਇਆ ਹੈ, ਬਹੁਤ ਕੁਝ ਦਿਖਾਇਆ ਹੈ। ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ, ਧੰਨਵਾਦੀ ਹਾਂ। ਔਰ ਨਾਲ ਹੀ ਆਪਣੇ ਨਿਰੰਜਨ ਸਿੰਘ ਲਹਿਲ, ਜੋ ਕਿ ਬਹੁਤ ਹੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ, ਉਹਨਾਂ ਨੇ ਬਹੁਤ ਕਾਰਗੁਜ਼ਾਰੀ ਕੀਤੀ ਹੈ। ਮੈਂ ਹੁਣ ਇੱਕ ਪਹਿਲਾਂ ਤਾਂ ਥੋੜ੍ਹਾ ਜਿਹਾ, ਛੋਟਾ ਜਿਹਾ ਇੱਕ ਗੀਤ ਜਿਹੜਾ ਹੈਗਾ ਉਹ ਕਹਿਣਾ ਚਾਹਾਂਗਾ। ਇਹ ਜਾਨਵਰ ਫਿਲਮ ਚੋਂ ਹੈ ਤੇ ਉਮੀਦ ਕਰਦਾ ਕਿ ਤੁਸੀਂ ਇਹਨੂੰ ਬੜੀ ਗੌਰ ਦੇ ਨਾਲ ਸੁਣੋਗੇ। ਲਾਲ ਛੜੀ ਮੈਦਾਨ ਖੜੀ, ओ लाल छड़ी मैदान खड़ी, क्या खूब लड़ी, क्या खूब लड़ी। हम दिल से गए, हम जान से गए, बस आंख मिली और बात बड़ी। लाल छड़ी मैदान खड़ी। ओ तन तन कर ज़ालिम ने अपना, हर तीर निशाने पर मारा। है शुक्र कि अब तक जिंदा हूँ, मैं दिल का था बेचारा। मुझे देख के लाल दुपट्टे में मैंने नाम दिया है लाल छड़ी। हम दिल से गए, ओए, हम दिल से गए, हम जान से गए, बस आंख मिली और बात बड़ी। लाल छड़ी मैदान खड़ी। ओ तीखे तीखे दो नैनों, उस शोख से आंख मिलाना था। देनी थी क़यामत को दावत, एक आफत से टकराना था। ओ तीखे तीखे दो नैनों, आंख से नाल मिलाना था। देनी थी क़यामत को दावत, एक आफत से टकराना था। ओ तीखे तीखे दो नैनों, उस शोख से आंख मिलाना था। देनी थी क़यामत को दावत, एक आफत से टकराना था। लाल छड़ी मैदान खड़ी, लाल छड़ी मैदान खड़ी।